ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਲੱਗੇ ਆਪਾਂ ਸਫਾਈ ਕਰਨ ਘਰ ਦੀ, ਦਿਖਾਉਣੇ ਤੁਹਾਨੂੰ ਕਿੱਦਾਂ ਕਰਦੇ ਆ। ਆਹ ਲੱਗੇ ਜੀ ਨਾਲੀ ਸਾਫ਼ ਕਰਨ ਪਾਣੀ ਵਾਲੀ। ਇਦੋਂ ਬਾਅਦ ਚ ਕਰਾਂਗੇ ਆਹ ਥਾਂ ਸਾਫ਼ ਸਾਰਾ। ਆਹ ਲਿਆਂਦੇ ਸੀ ਆਪਾਂ ਸਮਾਨ ਮੰਗ ਕੇ ਨਾਲੀਆਂ ਵਾਲਿਆਂ ਤੋਂ, ਜਿਹੜੇ ਨਾਲੀਆਂ ਕੱਢਦੇ ਹੁੰਦੇ ਆ। ਉਹ ਵੇਲਚਾ ਜਿਹਾ ਤੇ ਆਹ ਕਹੀ। ਆਹ ਜੀ ਆਪਣਾ ਪਾਣੀ ਪੀਣ ਵਾਲਾ ਲੈ ਕੇ ਆਏ ਸੀਗੇ ਤੇ ਆਹ ਕਰਤੀ ਨਾਲੀ ਸਾਫ਼, ਇੱਧਰ ਵੀ ਸਾਫ਼ ਕਰਤਾ ਥਾਂ। ਆਪਾਂ ਲੱਗੇ ਜੀ ਪੱਥਰ ਪੱਟਣ, ਥੱਲੇ ਨਾਲੇ ਦੇ ਲੋਡ ਨਹੀਂ ਸੀ ਆਉਂਦਾ। ਪੱਥਰ ਪੱਟ ਕੇ ਕਰਦੇ ਆ ਸਫਾਈ ਥੱਲੇ ਨਾਲੇ ਦੀ, ਸਾਰੇ ਪੱਥਰ ਚੱਕਣੇ ਪੈਣੇ ਆ।
ਹਾਂ ਨਾ ਠੇਕੇ ਲੈਣੇ ਆ।
ਸਫਾਈ ਅਭਿਆਨ ਕਰਮਚਾਰੀ ਜੀ ਸਾਡੇ ਸਾਰੇ।
ਭਾਈ ਆ ਮੇਰੇ ਸਾਲ ਨੂੰ
ਆਹ ਦੇਖੀ ਤੋੜਾ।
ਪੰਗਾ ਨਾ ਲੈ, ਤੈਨੂੰ ਮੈਂ ਦੱਸਿਆ ਚਮਚਾ ਜਾਂ ਮੱਥੇ 'ਚ ਮਾਰੂ, ਜ਼ੋਰ ਲੱਗਾ ਵਾ ਸਾਰਾ।
ਇਹਨੇ ਨਿੱਕੇ ਨੂੰ ਠੇਕੇ ਲਿਆ ਕਰ।
ਲੋਡ ਨਹੀਂ ਸੀ ਆਉਂਦੀ ਮਿੱਟੀ ਥੱਲੇ ਨਿਕਲ ਨਹੀਂ ਸੀ ਰਹੀ। ਫਿਰ ਆਪਾਂ ਪੱਥਰ ਚੱਕੇ ਆ, ਪੱਥਰ ਚੱਕ ਕੇ ਕੱਢਣ ਲੱਗੇ ਮੈਂ। ਬੇਲਚਾ ਚਲਾਉਂਦੇ ਹੋਏ ਦਿਖਾਈ ਦੇ ਰਹੇ ਆ ਜੀ ਨੌਜਵਾਨ।
ਮੁੱਕੀਆਂ ਬੱਕੀਆਂ ਪਤਾ ਨਹੀਂ ਗੱਲ ਦੱਸਦੀ ਰੀਲ ਰੂਲ ਬਸ ਇਹੀ ਵੇਲ ਚ।
ਇਹ ਆਪਾਂ ਕਰਤੀ ਸੀਗੀ ਜੀ ਸਾਰੀ, ਦਿਖਾਉਣੇ ਆ ਤੁਹਾਨੂੰ ਸਫਾਈ ਕੀਤੀ ਹੋਈ। ਤਿੰਨ ਹੀ ਪੱਥਰ ਪੱਟੇ ਸੀਗੇ, ਤਿੰਨ ਪੱਥਰ ਪੱਟ ਕੇ ਉਦੋਂ ਬਾਅਦ ਚ ਸਫਾਈ ਥੱਲਿਓਂ ਕਰਤੀ ਸੀ ਇਹਦੀ। ਕਿੱਦਾਂ ਲੱਗੀ ਵੀਡੀਓ ਦੱਸਿਓ ਜਰੂਰ।